Bigger. Oh, my ਢਾਣੇ ਵਾਲੇ ਢਾਣੇ ਵਾਲਿਆਂ ਨੇ ਕਹਿ ਗਿਆ ਜੀ ਨਹੀਂ ਕਰਵਾਈ ਕਰ ਸਕਦਾ ਸਾਰੀ ਗੱਲ ਵੀ ਤੋਂਮਰ ਫਰੀਦਮੰਦ ਦੀ ਕਿੱਥੋਂ ਦੇ ਰਹਿਣ ਵਾਲੇ ਤੁਸੀਂ ਅਸੀਂ ਮਕਬੂਲਪੁਰੇ ਦੇ ਰਹਿਣ ਵਾਲੇ ਆ ਸਾਰਾ ਮਸਲਾ ਕੀ ਹੈ ਜੀ ਮਸਲਾ ਆਏਗਾ ਮੇਰੇ ਭਰਾ ਦਾ ਉਹਨੂੰ ਝੂਠਾ ਬਸਾਇਆ ਜਾਂਦੇ ਆਏਗਾ ਆਪਾਂ ਸਬੂਤ ਵੀ ਦੇ ਕੇ ਆਏ ਆ ਔਮੈਨ ਸੈਲ ਦੇ ਵਿੱਚ ਕੁੜੀ ਉਹਨਾਂ ਜੋਬ ਕਰਦੀ ਸੀ ਉਹਨੇ ਆਪਣੀ ਮਾਂ ਨਾਲ ਰਲ ਕੇ ਕੁਝ ਥੋੜੀਆਂ ਬਹੁਤੀਆਂ ਰਿਕਾਰਡਿੰਗਾਂ ਲੈ ਕੇ ਤੇ ਰਿਕਾਰਡਿੰਗਾਂ ਤੇ ਉਹਨਾਂ ਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ ਹੋਰ ਰਿਕਾਰਡਿੰਗ ਜਦੋਂ ਵਿਚਾਰਚ ਵੀ ਮਿਲਦੀ ਤਾਂ ਵੀ ਉਹਦੇ ਫੋਨ ਆਉਣ ਰਹਿੰਦੇ ਸੀਗੇ ਇੱਦੋਂ ਤੱਕ ਢਾਣੇ ਵਾਲੇ ਪ੍ਰਚਾਲੀ ਆੜਿਆਂ ਨੇ ਸਾਨੂੰ ਕੋਈ ਨਹੀਂ ਇਨਸਾਫ ਦਿੱਤਾ ਇੰਸਪੈਕਟਰ ਸਾਹਿਬ ਨੇ ਕਿਆ ਹੀ ਕੋਰਜ ਨਹੀਂ ਕਰ ਸਕਦੇ ਲੈ ਕੇ ਪਰਦੇ ਆਸੀਂ ਇਨਸਾਫ ਮੰਗਦੇ ਹੋ ਉਹਨਾਂ ਮਾਵਾਂ ਤੇ ਆਣੂ ਉਹਦੇ ਪੇਨ ਰਜਿਸਟਰ ਕੀਤਾ ਜਾਵੇ ਉਹਨਾਂ ਦੀ 5 ਮਹੀਨੇ ਹੋ ਗਏ ਬਲੈਕਮੇਲ ਕੀਤਾ ਜਾ ਰਿਹਾ ਸੀ ਪੰਜ ਮਹੀਨੇ ਹੋ ਗਏ ਸਾਨੂੰ ਬਲੈਕਮੇਲ ਕਰ ਪਹਿਲਾ ਉਹਨੂੰ ਵਿਆਹ ਵਰਦੀ ਬਲੈਕਮੇਲ ਕੀਤਾ ਜਾ ਰਿਹਾ ਸੀ ਵਿਆਹ ਤੋਂ ਸਾਡੇ ਘਰੇ ਆਈ ਆ ਤੇ ਕਿਨ ਲੈ ਕੇ ਗਈ ਚੂੜੀਆਂ ਪੋਣ ਵਾਸਤੇ ਕਹਿੰਦੀ ਨਾ ਇਹ ਅਸੀਂ ਮੈਂ ਸਿਰਖਲਾਰ ਜਾਣੇ ਸਾਰਿਆਂ ਦੇ ਪ੍ਰਧਾਨਾਂ ਦੇ ਕਹਿੰਦੇ ਚੂੜੀਆਂ ਪਾਣ ਕੇ ਵਾਸਦੀ ਗਏ ਮੰਮੀ ਡੈਡੀ ਹੋਣੀ ਚੂੜੀਆਂ ਪਾ ਕੇ ਬਾਹਰ ਸਾਡੇ ਘਰ ਆਣ ਕੇ ਕਹਿੰਦੀ ਕਿ ਮੁੰਡੇ ਦੇ ਕੁੜੀ ਦੇ ਨਾਲ ਤੇ ਫੇਰਿਆ ਤੇ ਪਹਿਲਾਂ ਜਾਇਦਾ ਹਟ ਕਰ ਦਿੱਤੀ ਜਾਵੇ ਜਿੱਥੇ ਅਸੀਂ ਰਹਿੰਦੇ ਸਾਡਾ ਇੱਕ ਕਮਰਾ ਜਾ ਕੇ ਦੇਖ ਸਕਦੇ ਹੋ ਕਹਿੰਦੀ ਕਿ ਸਾਰੀ ਉਹਦੇ ਨਾਲ ਤੇ ਇੱਕ ਫੇਰ ਫੇਰੇ ਹੋਣੇ ਤੇ ਮੁੰਡਾ ਕਹਿੰਦਾ ਮੈਂ ਨਹੀਂ ਵਿਆਹ ਕਰਾਉਣਾ ਉਹ ਚਲ ਗਿਆ ਕਹਿੰਦਾ ਕਿ ਮੈਨੂੰ ਝੂਠਾ ਫਸਾਉਂਦੇ ਆ ਗਲਤੀ ਸਾਡੇ ਕੋਈ ਹੈ ਕਿ ਉਹਨੇ ਦਰਖਾਸਤ ਕੋਈ ਨਹੀਂ ਦਿੱਤੀ ਸਾਡੇ ਕੋਈ ਉਹ ਗਲਤੀ ਹੋ ਗਈ ਕਿ ਉਹਨੇ ਦਰਖਾਸਤ ਨਹੀਂ ਦਿੱਤੀ ਕਿ ਮੈਂ ਸਾਡੇ ਪਿਓ ਦੀ ਇੱਜ਼ਤ ਨਾਲ ਹੁਣ ਸਾਡਾ ਪਿਓ ਹੀ ਮਰ ਗਿਆ ਸਾਡੇ ਕੋ ਤੇ ਹੜਾ ਢੀ ਜਿੰਦਗੀ ਰਹਿ ਗਈ ਆ ਪਿੱਛੇ 8 ਲੱਖ ਰੁਪਏ ਲੱਗਦੇ ਆ 8 ਲੱਖ ਕਰ比亚 8 ਲੜੀ ਰਾਜੀ ਨਾਵਾ ਕ ਰਾਜੀ ਨਾਮੇ ਦੇ ਨਾਤੇ ਸਾਨੂੰ ਬਾਰ ਬਾਰ ਬੁਲਾ ਲੈਂਦੀ ਸੀ ਕਦੀ ਕਿਤੇ ਬੁਲਾ ਲੈਂਦੀ ਕਦੀ ਕਿਤੇ 8 ਲੱਖ ਰੁਪਏ ਦੀ ਮੰਗ ਕਰਦੀ ਸੀ ਕਹਿੰਦੀ ਮੈਂ 8 ਰੁਪਿਆ ਘੱਟ ਨਹੀਂ ਲੈਣਾ ਆਪ ਮਾਮਾ ਤੀ ਆਸਾਰਾ ਟੰਬਰ ਜੋਤੇ ਜਾ ਰਹੇ ਇੰਨੀ ਵੀ ਨਹੀਂ ਸ਼ਰਮ ਕਰਦੇ ਸਾਡੇ ਬੂਏ ਗਾੜੀਆਂ ਨੰਗ ਕੇ ਜਾਂਦੀਆਂ ਉਹਨਾਂ ਵੱਲੋਂ 8 ਲੱਖ ਦੀ ਮੰਗ 8 ਲੱਖ ਰੁਪਏ ਕੁੜੀ ਦੀ ਵੀ ਕੁੜੀ ਦੀ ਮਾਦੀ ਵੀ 8 ਲੱਖ ਦੀ ਡਿਮਾਂਡ ਸੀ ਸਾਡੇ ਕੋਲ ਸਬੂਤ ਹੈਗੇ ਮੁੰਡੇ ਸਾਡੇ ਨੂੰ ਲੈਣਾ ਜੇਲ੍ਹ ਚ ਪਾ ਦੇ ਕਹਿੰਦੀ ਸੀ ਕਿ ਮੈਂ ਮੈਂ ਆਪਣਾ ਫੈਸਲਾ ਵਾਪਸ ਲੈਣ ਨਹੀਂ ਆ ਗੱਲ ਕਿਸੇ ਨਾ ਨਗਰ ਮੈਂ ਕਿਸੇ ਪ੍ਰਧਾਨ ਨੂੰ ਨਹੀਂ ਬੁਲਾਉਣਾ ਚਾਹੁੰਦੀ ਕੋਈ ਨਾ ਆਵੇ ਮੇਰੇ ਘਰ ਤੁਸੀਂ ਆਓ ਮੇਰੇ ਘਰੇ ਆਓ ਮੇਰੇ ਘਰੇ ਆ ਕੇ ਤੇ ਤੁਸੀਂ ਮੇਰੇ ਨਾਲ ਗੱਲ ਕਰ ਲਓ ਕਿ ਮੈਂ ਕਿੰਨੇ 8 ਲੱਖ ਰੁਪਏ ਦੀ 8 ਲੱਖ ਰੁਪਏ ਦੀ ਬਾਜ਼ ਦੇ ਕੇ ਕਹਿੰਦੇ ਕਿ ਮੇਕਰ ਵੀ ਘੱਟ ਨਹੀਂ ਜੋ ਦੇਣਾ ਪ੍ਰਸ਼ਾਸਨ ਵੱਲੋਂ ਕੁਝ ਆਇਆ ਕਿ ਪ੍ਰਸ਼ਾਸਨ ਵੱਲੋਂ ਨਹੀਂ ਕਿਸੇ ਨੇ ਸਾਡੀ ਅਸੀਂ ਔਮੈਨ ਸੈਲ ਵਿੱਚ ਬਹੁਤ ਧੱਕੇ ਖਾਦੇ ਸਾਡੇ ਰਿਸ਼ਤੇਦਾਰ ਸਾਡੇ ਆਂਢੀ ਗੁਆਂਢੀ ਸਾਡੇ ਨਾਲ ਜਾਂਦੇ ਰਹੇ ਆ ਉਹ ਤੇ ਘੰਟਾ ਘੰਟਾ 2-2 ਘੰਟੇ ਬੈਠ ਕੇ ਆਂਦੇ ਰਹੇ ਆ ਪਰ ਸਾਡੀ ਉਹਨਾਂ ਨੇ ਅਸੀਂ ਫਿਰ ਹਾਈ ਕੋਰਟ ਦੇ ਆਰਡਰ ਸੀਗੇ ਉਹਨਾਂ ਵੀ ਉਹ ਵੀ ਨਹੀਂ ਉਹਨਾਂ ਨੇ ਲਾਇ ਉਹਨਾਂ ਦੇ ਉਹ ਵੀ ਪੁਲਿਸ ਵਾਲਿਆਂ ਨੇ ਵੀ ਉਹਦੀ ਸਾਈਡ ਲਈ ਸਾਡੀ ਕੋਈ ਸੁਣਵਾਈ ਨਹੀਂ ਹੋਈ ਕੋਈ ਨਹੀਂ ਅਜੇ ਤੱਕ ਹੋਣ ਸਾਨੂੰ ਮੇਰੀ ਮਾਂ ਨੂੰ ਇਨਸਾਫ ਇਹ ਸਾਡੇ ਪਿਓ ਦੀ ਮੌਤ ਦਾ ਕਿ ਜਿਹੜੀ ਉਹਦੀ ਬਲੈਕਮੇਲੀ ਦਾ ਕਰਕੇ ਹੋਈ ਆ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਸੀਗੀ ਇਹ ਬਲੈਕਮੇਲ ਕਰਦੇ ਪੰਜ ਮਹੀਨਾ ਤੋਂ ਪੰਜ ਮਹੀਨਾ ਤੋਂ ਬਲੈਕਮੇਲ ਕੀਤਾ ਜਾ ਰਿਹਾ ਸੀਗਾ ਪੰਜ ਮਹੀਨਾ ਤੋਂ ਚਾਰ ਚਾਰ ਚੱਕਰ ਮਾਰਦਾ ਸਾਰਿਆਂ ਨੂੰ ਜੈ ਵਾਲਮੀਕੀ ਜੀ ਮੇਰਾ ਨਾਮ ਕਰਨਵੀਰ ਕਾ ਜੀ ਇਹ ਕਿੰਨੇ ਦਿਨਾਂ ਤੋਂ ਇਹ ਗੱਲ ਚੱਲ ਰਹੀ ਸੀ ਲੜਕੇ ਦੇ ਤੇ ਲੜਕੀ ਦੇ ਰਿਲੇਸ਼ਨ ਸੀ ਪਰ ਰਿਲੇਸ਼ਨ 'ਚ ਲੜਕਾ ਪਿੱਛੇ हट ਗਿਆ ਤੇ ਉਹਦੇ ਕਰਕੇ ਲੜਕੀ ਦੇ ਲੜਕੀ ਦੇ ਮਾਂ ਨੇ ਉਹਦੇ ਉੱਤੇ 376 ਦਾ ਪਰਚਾ ਬਲਤਕਾਰ ਦਾ ਵਿਧੋਦੀ ਲੜਕੇ ਦੇ ਮਦਰ ਤੇ ਵੀ ਫਾਦਰ ਤੇ ਵੀ ਇਹ ਕਿਦਾਂ ਦਾ ਲੋਅ ਆ ਰਿਲੇਸ਼ਨ ਇਕੱਠੇ ਰਹਿੰਦੇ ਆ ਬਾਜੋ ਜੀ ਜੇ ਵਿਆਹ ਨਾ ਕਰਵਾਓ ਜਾਂ ਕੋਸ਼ਿਸ਼ ਆ ਤੇ ਇਹ ਬਲਤਕਾਰ ਦਾ ਪਰਚਾ ਦਰਜ ਕਰਵਾ ਦਿੰਦੇ ਆ ਔਰ ਤੋਂ ਬਾਅਦ ਇਹਨਾਂ ਵੱਲੋਂ 8 ਲੱਖ ਰੁਪਏ ਦੀ ਡਿਮਾਂਡ ਰੱਖੀ ਗਈ ਆ ਵੀ 8 ਲੱਖ 2 ਤੇ ਪਰਚੇ ਸੀ ਜਿਹੜੇ ਆ ਕੈਨਸਲ ਕਰਵਾ ਦਿੰਦੇ ਆ ਇਹ ਬਿਲਕੁਲ ਇਨਸਾਫ ਨਹੀਂ ਆ ਤੇ ਜਿਹਦੇ ਕਰਕੇ ਜੋ ਦਬਾਅ ਪਾਇਆ ਜਾ ਰਿਹਾ ਅਸੀਂ ਲੜਕੀ ਵੱਲੋਂ ਜਾਂ ਲੜਕੀ ਦੀ ਮਾਂ ਵੱਲੋਂ ਮਾਪਿਓ ਵੱਲੋਂ ਜੋ ਕਿ ਉਹਦੇ ਫਾਦਰ ਕੋਲੋਂ ਵੀ ਪੈਸੇ ਮੰਗਦੇ ਸੀ ਬਾਰ-ਬਾਰ ਘੋਲਾਂ ਕਰਕੇ ਵੀ ਅਸੀਂ ਇਦਾਂ ਕਰ ਦਿੰਦੇ ਇਹਨਾਂ ਦੀਆਂ ਗਲੀਆਂ ਜਾ ਕੇ ਧਮਕੀਆਂ ਲੜਕੇ ਨੂੰ ਧਮਕੀਆਂ ਵੀ ਜੇਲ੍ਹ ਚ ਵੀ ਮਰਵਾ ਦਾਂਗੇ ਉਹਦੇ ਕਰਕੇ ਜੋ ਕਿ ਰਾਤ ਨੂੰ ਉਹਨਾਂ ਦੀ ਡੈਥ ਹੋ ਚੁੱਕੀ ਆ ਸਵੇਰੇ ਸੌਰੀ ਡੈਥ ਹੋ ਚੁੱਕੀ ਆ ਇਸ ਕਰਕੇ ਜੇ ਆਪਾਂ ਥਾਣੇ ਗਏ ਐ ਐਸਐਚਓ ਕੋ ਐਸਐਚਓ ਕਹਿੰਦਾ ਮੇਰੇ ਅਸਤ ਦੀ ਗੱਲ ਨਹੀਂ ਆ ਮੈਂ ਕੁਝ ਨਹੀਂ ਕਰ ਸਕਦਾ ਤੁਸੀਂ ਜੋ ਕਰਨਾ ਕਰ ਲਓ ਇਹ ਵੇਖੋ ਜੀ ਇਹ ਹਾਲਾਤ ਨੇ ਇਹ ਪੁਲਿਸ ਵਾਲਿਆਂ ਦੇ ਪੁਲਿਸ ਪ੍ਰਸ਼ਾਸਨ ਦੇ ਇਹ ਬਹੁਤ ਲੋਕਾਂ ਦਾ ਤਕਾ ਹੋ ਰਿਹਾ ਵਾ ਇਸ ਕਰਕੇ ਅਸੀਂ ਬੇਨਤੀ ਕੀਤੀ ਆ ਕਿ ਇਹ ਇਨਸਾਫ ਦਿਲਵਾਇਆ ਜਾਵੇ ਇਸ ਕਰਕੇ ਪੁਲਿਸ ਨੂੰ ਵੀ ਅਸੀਂ ਕਹਿੰਦੇ ਆ ਕਿ ਇਨਸਾਫ ਦਿੱਤਾ ਜਾਵੇ ਇਹਨਾਂ ਨੂੰ ਬਾਕੀ ਦਾ ਇਹੋ ਜੀ ਇਦਾਂ ਦਾ ਲੋ ਅਸੀਂ ਕੀ ਕਰਨਾ ਵਾ ਜਿਹਦੇ 'ਚ ਲੜਕੇ ਦੀ ਕਿਸੇ ਦੀ ਲੜਕੀਆਂ ਹੁੰਦੀਆਂ ਵਾ ਆਪਾਂ ਜੀ ਰਿਲੇਸ਼ਨ ਰੱਖਦੀਆਂ ਵਾ ਤੇ ਸਿੱਧਾ ਬਾਜੋਂ ਪੈਸੇ ਦੀ ਡਿਮਾਂਡ ਕਰਨ ਲੱਪੈਂਦੀਆਂ ਇਹ ਕਿਦਾਂ ਦਾ ਲੋ ਜੀ ਰਿਲੇਸ਼ਨ 'ਚ ਇਕੱਠੇ ਰਹਿੰਦੇ ਆ ਜੇ ਵਿਆਹ ਨਹੀਂ ਹੁੰਦਾ ਤੇ ਆਪਾਂ 376 ਦਾ ਬਲਦਕਾਰ ਦਾ ਪਰਚਾ ਉਹਦੇ ਮਾਪਿਓ ਦਾ ਪਰਚਾ ਮਾਪਿਓ ਦਾ ਕੀ ਕਸੂਰ ਆ ਮਾਪੋ ਦਾ ਥੋੜੀ ਕਸੂਰ ਆ ਦੋਨਾਂ ਦੇ ਤਰ੍ਹਾਂ ਲਾਤੀਆਂ ਗਈਆਂ 376 ਦੀ ਮਾਪਿਓ ਦੇ ਕਾਦੀ ਬਣਦੀ ਸੀ ਜੀ ਉਹਨਾਂ ਨੇ ਘਰੋਂ ਜਿੰਗੀਆਂ ਪ੍ਰਸ਼ਾਸਨ ਨੂੰ ਕੀ ਆ ਸਪੋਰਟ ਪ੍ਰਸ਼ਾਸਨ ਵੱਲੋਂ ਕੋਈ ਅਸ਼ਵਾਸਨ ਨਹੀਂ ਦਵਾਇਆ ਗਿਆ ਐਸਐਚਓ ਵੱਲੋਂ ਐਸਐਚਓ ਕਹਿੰਦਾ ਜੋ ਕਰਨਾ ਤੁਸੀਂ ਕਰ ਲਓ ਮੇਰੇ ਹੱਥ ਖੜੇ ਮੈਂ ਪਰਚਾ ਨਹੀਂ ਕਰ ਸਕਦਾ ਪਤਾ ਨਹੀਂ ਕਿਉਂ ਜਾਂ ਉਹਨਾਂ ਕੋਲ ਪੈਸੇ ਚੁੱਕ ਚੁੱਕਾ ਵਾ ਇਹ ਕੋਈ ਬਣਦਾ ਨਹੀਂ ਆ ਤੋ ਕਿਉਂ ਮੈਂ ਕੁਝ ਨਹੀਂ ਕਰ ਸਕਦਾ ਤੂੰ ਆ ਯਾਰ ਉੱਥੇ ਆ ਕੇ ਉਹਨਾਂ ਦੇ ਘਰ ਆ ਵੇਹਾ ਕੇ ਤੇ ਕੀ ਗੱਲ ਆ ਆ ਇੰਨਾ ਇਕੱਠ ਇਕੱਠਾ ਹੋਇਆ ਸਾਰਾ ਮਲੇ ਦਾ ਇਹ ਸਿਰਫ ਇਨਸਾਫ ਨਹੀਂ ਮਿਲਿਆ ਇਸ ਕਰਕੇ ਇਕੱਠਾ ਹੋਇਆ ਵਾ ਵੇਖੋ ਜੀ ਜੇ ਨਹੀਂ ਮਸਲਾ ਹੱਲ ਹੁੰਦਾ ਜਿੱਦਾਂ ਡੈੱਡ ਬੋਡੀ ਆ ਅਸੀਂ ਪਰਿਵਾਰ ਦੇ ਨਾਲ ਆ ਪਰਿਵਾਰ ਸਾਰਾ ਕਹਿੰਦਾ ਜੀ ਇੱਥੇ ਰੱਖਣੀ ਆਂ ਬੋਡੀ ਤੇ ਸੜਕ ਇਦਾਂ ਜਾਮ ਰਹੂਗੀ ਜੀ ਪਰਿਵਾਰ ਵੱਲੋਂ ਮੈਂ ਹੋਣੇ ਆ ਉਹ ਯਾਰ ਪਤਾ ਨਹੀਂ ਦੱਸਣ ਦੇ ਵੀ ਡੈਥ ਜੀ ਹੋ ਗਈ ਕੋਈ ਟੈਨਸ਼ਨ ਕਰਨ ਕਿਸੇ ਦੀ ਕੋਈ ਗਰਾਹ ਹੋਈ ਨਹੀਂ ਗੱਲ ਬਾਤ ਬਾਕੀ ਵੈਰੀਫਾਈ ਕਰਦੇ ਕੀ ਗੱਲ ਬਾਤ ਹੈ ਫਿਰ ਹੁਸਾ ਹੋਣਾ ਦੇਖ ਲੈਂਦੇ ਇਹ ਇਹਨਾਂ ਵੱਲੋਂ ਕਿਹਾ ਗਿਆ ਜੀ ਇਹਨਾਂ ਨੂੰ ਫਸਾਇਆ ਯਾਰ 8 ਲੱਖ ਦੀ ਡਿਮਾਂਡ ਕੀਤੀ ਜਾ ਰਹੀ ਹੈ ਨਹੀਂ ਸਾਨੂੰ ਇਹ ਮੇਰੇ ਪਰ ਇਹ ਕੋਈ ਨੋ ਲੈਜ ਮੈਂ ਤਾਂ ਹਜੇ 2 ਮਿੰਟ ਹੀ ਆਏ ਨੋ ਤੇ ਇਹਨਾਂ ਨੂੰ ਧਰਨਾ ਦਿੱਤਾ ਸੀ ਮੈਂ ਇਹਨਾਂ ਨੂੰ ਪੁੱਛ ਰਿਹਾ ਵੀ ਕੀ ਗੱਲਬਾਤ ਹੈ ਦੱਸੋ ਸਾਨੂੰ ਪੁਲਿਸ ਹਾਰੇ ਦੀ ਹਲਪ ਵਾਸਤੇ ਆ ਇਹਨਾਂ ਦੀ ਹਲਪ ਵਾਸਤੇ ਹੀ ਬੈਠੀ ਹੈ ਇਹਨਾਂ ਵੱਲੋਂ ਕਿਹਾ ਕਿ ਐਸਐਚਓ ਨੂੰ ਵੀ ਗਏ ਉਹਨਾਂ ਨੇ ਵੀ ਉਹਨੂੰ ਕੋਈ ਐਸਪਰਸ਼ਨ ਦੇ ਵਾਇਆ ਨਹੀਂ ਨਹੀਂ ਇਹ ਕੋਈ ਗੱਲਬਾਤ ਨਹੀਂ ਹੈ ਐਵੇਂ ਐਵੇਂ ਬਦਨਾਮ ਕਰਨ ਜੋ ਮਰਜ਼ੀ ਕਲਾ ਕਰੀ ਜਾਏ ਗੱਲ ਦਾ ਕੋਈ ਮੁੱਲ ਥੋੜੀ ਹੈ ਜੇ ਲੋਕ ਗਿਆਨੇ ਬੰਦੇ ਆਉਣ ਆਪਣੀ ਗੱਲ ਕਰਨ ਆਪਣੀ ਆਪਣਾ ਪੱਖ ਰੱਖਣ ਜਿਹੜੀ ਗੱਲ ਬੰਦੀ ਵੇਖ ਲੈਣਗੇ ਪੁਲਿਸ ਅਫਸਰ ਕਾਦੇ ਵਾਸਤੇ ਬੈਠੇ ਸਿਰ ਪਰਿਵਾਰ ਨੂੰ ਇਨਸਾਫ ਮਿਲੇਗਾ ਜੀ ਬਿਲਕੁਲ ਮਿਲੇਗਾ ਗੁਰਮਹਾਰਜ ਕਿਰਪਾ ਕਰੇਗਾ ਇਨਸਾਫ ਮਿਲੇਗਾ